ਕਿ ਜੋ ਅਸੀਂ ਸ਼ੁਰੂ ਤੋਂ ਮਾਂ ਦੇ ਢਿੱਡ ਅੰਦਰੋਂ ਹੀ ਜੋ ਬੱਚੇ ਨੂੰ ਸਿਖਾ ਕੇ ਭੇਜਣਾ, ਉਸੇ ਢੰਗ ਨਾਲ ਹੀ ਉਹਦਾ ਕਿਰਦਾਰ ਬਣਨਾ। ਅਸੀਂ ਇੱਕ ਅਜਿਹੀ ਦੌੜ ਵਿੱਚ ਸਾਰਿਆਂ ਨੂੰ ਸ਼ਾਮਲ ਕਰ ਦਿੱਤਾ ਜਿੱਥੇ ਸਿਰਫ ਤੇ ਸਿਰਫ ਹਵਸ ਤੇ ਪੈਸਾ, ਬਸ ਇਸ ਤੋਂ ਅਗਾਂਹ ਅਸੀਂ ਗੱਲ ਕਰਦੇ ਹੀ ਨਹੀਂ। ਸੋਸ਼ਲ ਮੀਡੀਆ ਤੇ ਤੁਸੀਂ ਜੇ ਆਪਣੀ ਕੋਈ ਰੀਲ ਵੀ ਚਲਾਣੀ ਹੈ ਨਾ ਜੀ, ਤੁਸੀਂ ਉਹਦੇ ਵਿੱਚ ਵੀ ਜਦ ਤੱਕ ਨੈਗੇਟਿਵਿਟੀ ਦਿਖਾ ਕੇ, ਖਿੱਚ ਦਿਖਾ ਕੇ ਕਿ ਆਹ ਚੀਜ਼ ਇੰਝ, ਇਹਨੇ ਆਹ ਕਰ ਦਿੱਤਾ, ਉਹਨੇ ਇਸ ਤਰ੍ਹਾਂ ਕੱਪੜੇ ਲਾਏ, ਯਾਨੀ ਉਹ ਚੀਜ਼ ਦੇ ਤੁਸੀਂ ਵਿਊਜ਼ ਦੇਖੋਗੇ ਮੈਕਸਿਮਮ ਹੋਣਗੇ, ਬਜਾਏ ਕਿ ਦੂਜੇ ਪਾਸੇ ਦੇ ਕਿ ਅਸੀਂ ਜੀ ਆਹ ਫੌਜੀ ਦਾ ਇਸ ਢੰਗ ਨਾਲ ਉਹਨੇ ਆਹ ਬਹਾਦਰੀ ਦਿਖਾਈ, ਉਹਦੇ ਵਿਊਜ਼ ਜਾਣਗੇ ਸੌ। ਯਾਨੀ ਇਹ ਕੰਪੈਰੀਜ਼ਨ ਜੋ ਆਪਾਂ ਦੇਖ ਰਹੇ ਹਾਂ ਚੁਫੇਰੇ, ਉਸੇ ਸਦਕਾ ਹੀ ਇਹ ਸਾਡੇ ਸਾਹਮਣੇ ਹੈ ਕਿ ਅਸੀਂ ਨੈਗੇਟਿਵਿਟੀ ਵੱਲ ਜ਼ਿਆਦਾ ਖਿੱਚੇ ਜਾਂਦੇ ਹਾਂ। ਤੇ ਉਹ ਨੈਗੇਟਿਵਿਟੀ ਖਿੱਚਣ ਦਾ ਮਕਸਦ ਪਿੱਛੇ ਕੀ ਜੇ? ਵਿਊਜ਼ ਦਾ ਮਤਲਬ ਕਿ ਪੈਸੇ ਆਣੇ। ਸੋ ਸਾਡਾ ਸਿਸਟਮ ਇਹੋ ਜਿਹਾ ਬਣ ਗਿਆ ਕਿ ਅਸੀਂ ਜਿਸ ਢੰਗ ਨਾਲ ਜੋ ਹਵਸ ਭਰੀਆਂ ਚੀਜ਼ਾਂ ਸਾਹਮਣੇ, ਫੋਸ਼ ਕਿਤਾਬਾਂ, ਰਸਾਲੇ ਸਭ ਉਹੀ ਵਿਕ ਰਹੇ ਨੇ ਸਭ ਤੋਂ ਵੱਧ, ਜਿਨ੍ਹਾਂ ਵਿੱਚ ਅਸੀਂ ਜਿਸਮ ਫਰੋਸ਼ੀ ਦੀ ਗੱਲ ਹੋਏ, ਜਿਸਮਾਨੀ ਸੰਬੰਧਾਂ ਦੀ ਗੱਲ ਹੋਏ। ਸੋ ਇਹ ਚੀਜ਼ ਕਿ ਅਸੀਂ ਛੇਤੀ ਪੈਸਾ ਕਮਾਉਣਾ, ਯਾਨੀ ਇੱਕ ਸਕੂਲ ਪੜ੍ਹਦੇ ਬੱਚੇ ਨੂੰ ਅਸੀਂ ਤੀਜੀ ਜਮਾਤ ਤੋਂ ਸ਼ੁਰੂ ਕਰ ਦਿੰਦੇ ਹਾਂ, ਖਿਆਲ ਕਰਿਓ, ਪੁੱਛ ਲਿਓ ਇਹ ਹੋ ਰਿਹਾ ਕਿ ਨਹੀਂ, ਵੀ ਜੇ ਪੜ੍ਹੇਗਾ ਵਧੀਆ ਨੌਕਰੀ ਹੋਏਗੀ, ਕੁਰਸੀ ਵਾਲੀ ਹੋਊਗੀ, ਨਹੀਂ ਫਿਰ ਰੇਹੜੀ ਲਾ ਲਈ। ਔਰ ਯਾਨੀ ਅਸੀਂ ਐਕਸਟਰੀਮ ਉਹਨੂੰ ਹੀ ਸਿਖਾ ਦਿੰਦੇ ਹਾਂ ਵੀ ਆਹ ਇੱਧਰਲਾ ਐਕਸਟਰੀਮ ਹੈ, ਉਹ ਉੱਧਰਲਾ ਐਕਸਟਰੀਮ ਹੈ, ਵੀ ਤੂੰ ਪੈਸੇ ਕਮਾਣੇ ਆ, ਮਕਸਦ ਸਿਰਫ ਪੈਸੇ ਕਮਾਣੇ। ਸੋ ਉਹ ਬੱਚਾ ਜਾਂ ਕੁੜੀ ਹੋਏ ਜਾਂ ਮੁੰਡਾ ਹੋਏ, ਜਿਸ ਨੂੰ ਇਹ ਦਿਖੇ ਕਿ ਮੈਂ ਸਾਰੀ ਸ਼ਾਨੋ ਸ਼ੌਕਤ, ਕਿਉਂਕਿ ਅਸੀਂ ਇੱਕ ਬਹੁਤ ਵੱਡਾ ਗੈਪ ਕ੍ਰੀਏਟ ਕਰਤਾ, ਇੱਕ ਪਾਸੇ ਐਕਸਟਰੀਮ ਅਮੀਰੀ ਜੇ ਜਿੱਥੇ ਸੋਨੇ ਦੀਆਂ ਇੱਟਾਂ ਭਰੀਆਂ ਪਈਆਂ, ਵਾਧੂ ਪੈਸਾ ਜਿੱਥੇ ਉਹਨਾਂ ਤੋਂ ਸਮਝ ਨਹੀਂ ਆਉਂਦੀ ਸੁੱਟਣਾ ਕਿੱਥੇ ਹੈ, ਤੇ ਦੂਜੇ ਪਾਸੇ ਐਕਸਟਰੀਮ ਗਰੀਬੀ, ਭੁੱਖਮਰੀ, ਜਿੱਥੇ ਇੱਕ ਵੇਲੇ ਦੀ ਰੋਟੀ ਨਸੀਬ ਨਾ ਹੋਣੀ, ਜਿੱਥੇ ਖੁਦਕੁਸ਼ੀਆਂ ਹੋਣੀਆਂ ਵੀ ਸਾਡੀ ਪੰਜ ਹਜ਼ਾਰ ਫੀਸ ਨਹੀਂ ਭਰੀ ਗਈ। ਯਾਨੀ ਇਹ ਐਕਸਟਰੀਮ ਦੇਖਦਿਆਂ ਮਨ ਵਿੱਚ ਬਗਾਵਤ ਸ਼ੁਰੂ ਹੁੰਦੀ ਜੇ। ਸੋ ਉਹ ਬਗਾਵਤੀ ਸੁਰ ਜਦੋਂ ਚੱਲਦੀ ਜੇ ਤਾਂ ਉਹਦੇ ਵਿੱਚ ਅਹ ਕਿਉਂਕਿ ਉਹ ਬਦਲਾ ਲਊ ਨੀਤੀ ਨਾਲ ਹੁੰਦੀ ਹੈ ਕਿ ਅਸੀਂ ਕਿਉਂ, ਸਾਡੇ ਨਾਲ ਕਿਉਂ ਇਸ ਤਰ੍ਹਾਂ ਦਾ ਵਿਤਕਰਾ, ਅਸੀਂ ਕਿਉਂ ਪਿੱਛੇ ਰਹਿ ਗਏ ਤੇ ਉੱਥੇ ਤੱਕ ਕਿਵੇਂ ਪਹੁੰਚਣਾ ਹੈ। ਇਹਦਾ ਮਤਲਬ ਹੈ ਬਾਈ ਹੁੱਕ ਔਰ ਬਾਈ ਕ੍ਰੁੱਕ ਅਸੀਂ ਪੈਸਾ ਕਮਾਉਣਾ ਹੀ ਕਮਾਉਣਾ। ਹੁਣ ਉਹਦੇ ਵਿੱਚ ਸਭ ਤੋਂ ਛੇਤੀ ਜਾਣ ਦਾ ਕੀ ਰਸਤਾ ਹੈ? ਜਾਂ ਤਾਂ ਕਿਸੇ ਹੋਰ ਦਾ ਲੁੱਟ ਲਓ, ਜਾਂ ਅਪਰਾਧਿਕ ਗੈਂਗਾਂ ਨਾਲ ਜੁੜ ਜਾਓ ਕਿ ਅਸੀਂ ਕਿਸੇ ਤੋਂ ਹਥਿਆਰ ਲਈਏ, ਤੇ ਜਾਂ ਫਿਰ ਡਰੱਗ ਮਨੀ ਜੋ ਕਿ ਇਸ ਵੇਲੇ ਬਿਲਕੁਲ ਸਿਖਰਾਂ ਤੇ ਪਹੁੰਚਿਆ ਪਿਆ ਕਿ ਉਸ ਪਾਸਿਓਂ ਅਸੀਂ ਲੈ ਸਕਦੇ ਹਾਂ। ਸੋ ਤੁਸੀਂ ਦੇਖ ਰਹੇ ਹੋ ਵੱਧਦਾ ਜਾਂਦਾ ਰੁਝਾਨ ਕਿ ਕਿਉਂ ਸਾਡੇ ਗੈਂਗਸ ਵੱਧਦੇ ਜਾਂਦੇ ਨੇ, ਗੈਂਗ ਵਾਰਸ ਵੱਧਦੀਆਂ ਜਾਂਦੀਆਂ, ਕਿਉਂ ਸਾਡੀ ਉਸ ਤਰੀਕੇ ਦੀ ਐਕਸਟ੍ਰੈਕਸ਼ਨ ਮਨੀ ਵਧੀ ਜਾਂਦੀ ਹੈ, ਕਿਉਂਕਿ ਉਹ ਕੰਮ ਅਸਲੀ ਤਾਂ ਸਿਰਫ ਉਸ ਅਮੀਰੀ ਨੂੰ ਮਾਣਨਾ। ਤੇ ਦੂਜੇ ਪਾਸੇ ਮੈਂ ਤੁਹਾਨੂੰ ਜ਼ਿਕਰ ਕੀਤਾ ਹਵਸ ਦਾ ਕਿ ਜਿੰਨੀ ਨੈਗੇਟਿਵਿਟੀ ਅਸੀਂ ਕਰ ਚੁੱਕੇ ਕਿ ਅਸੀਂ ਧੀਆਂ ਤੇ ਸ਼ਿਕੰਜਾ ਹੋਰ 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 ਕੱਸੀ ਜਾਂਦੇ ਹਾਂ, ਨਤੀਜਾ ਹੁੰਦਾ ਜੇ।
ਦੇਖੋ ਸੁਖਵਿੰਦਰ ਜੀ, ਬਤੌਰ ਡਾਕਟਰ ਇੱਕ ਦੱਸ ਰਹੀ ਹਾਂ ਕਿ ਹਾਰਮੋਨਲ ਚੇਂਜ ਆਣੀ ਨਾਰਮਲ ਜੇ, ਅੱਜ ਦੀ ਨਹੀਂ ਹੈ। ਜਦੋਂ ਤੋਂ ਇਨਸਾਨ ਬਣਿਆ, ਜੰਮਦੇ ਬੱਚੇ ਤੋਂ ਲੈ ਕੇ ਉਹ ਹਾਰਮੋਨ ਦੇ ਵਿੱਚ ਤਬਦੀਲੀ ਆਣੀ ਹੀ ਆਣੀ ਹੈ, ਉਹਨੂੰ ਤੁਸੀਂ ਰੋਕ ਨਹੀਂ ਸਕਦੇ। ਕਿ ਬੱਚੇ ਨੇ ਜਦੋਂ ਜਵਾਨੀ ਵੱਲ ਪੈਰ ਧਰਨਾ, ਉਹਦੀ ਆਟੋਮੈਟਿਕ ਖਿੱਚ ਹੈ, ਉਹਦੀ ਅੰਦਰ ਇਹੋ ਜਿਹੀਆਂ ਹਾਰਮੋਨ ਨੇ ਸਰਜ ਹੋਣਾ, ਉਹਨੂੰ ਇਸ ਚੀਜ਼ ਦੀ ਲੋੜ ਮਹਿਸੂਸ ਹੋਣੀ ਹੈ, ਉਹ ਕੁੜੀ ਹੋਏ ਕਿ ਮੁੰਡਾ ਹੋਏ। ਜਦ ਇੱਕ ਪਾਸੇ ਅਸੀਂ ਮੁੰਡੇ ਨੂੰ ਖੁੱਲ੍ਹ ਦੇ ਦਿੱਤੀ ਤਾਂ ਉਹਨੇ ਕਿਸੇ ਨਾ ਕਿਸੇ ਕੁੜੀ ਨਾਲ ਹੀ ਜਾਣਾ, ਤੇ ਦੂਜੇ ਪਾਸੇ ਅਸੀਂ ਕੁੜੀਆਂ ਨੂੰ ਸਿਖਰ ਦਾ ਦਬਾ ਦਿੱਤਾ ਕਿ ਤੁਸੀਂ ਤਾਂ ਆਹ ਰਿਸਟ੍ਰਿਕਸ਼ਨਸ ਨੇ, ਤੁਸੀਂ ਨਿਕਲਣਾ ਹੀ ਨਹੀਂ। ਸੋ ਉਹ ਜਿਸ ਹਿਸਾਬ ਨਾਲ ਦੱਬ ਕੇ ਤੇ ਫਿਰ ਲੁੱਕ ਛਿਪ ਕੇ ਜੋ ਇਸ ਤਰੀਕੇ ਦੇ ਉਹ ਰਸਤੇ ਲੱਭਦੀਆਂ ਨੇ, ਤੇ ਫਿਰ ਅਲਟੀਮੇਟਲੀ ਜਦੋਂ ਬਾਹਰ ਜਾਣਾ ਹੁੰਦਾ, ਉਹ ਇੰਨਾ ਖੁੱਲਾ ਉਹਨਾਂ ਨੂੰ ਸਾਰਾ ਮਾਹੌਲ ਦਿਖਦਾ ਕਿ ਇੱਥੋਂ ਚੁੰਨੀਆਂ ਬੰਨ੍ਹ ਕੇ ਤੋਰੀਦਾ ਤੇ ਉੱਥੇ ਜਹਾਜ਼ ਉਤਰਦੇ ਸਾਰ ਚੁੰਨੀਆਂ ਉਹ ਪਵਾ ਕੇ ਮਾਰੀ ਦੀਆਂ। ਮੈਂ ਇੱਕ ਵਾਰ ਨਹੀਂ, ਦੋ ਵਾਰ ਨਹੀਂ, ਅਣਗਿਣਤ ਵਾਰ ਗਈ ਹਾਂ ਆਪਣੇ ਬੱਚਿਆਂ ਨਾਲ ਵੀ, ਡਾਕਟਰ ਸਾਹਿਬ, ਮੈਂ ਆਪਣੇ ਹਸਬੈਂਡ ਨਾਲ ਵੀ। ਅਸੀਂ ਆਪਣੇ ਅੱਖੀਂ ਦੇਖਿਆ ਕਿ ਇੱਥੋਂ ਜਾ ਕੇ ਜਦੋਂ ਉੱਥੇ ਉਤਰਦੀਆਂ ਨੇ ਯੂਕੇ ਵਿੱਚ, ਕਿ ਉਹ ਏਅਰਪੋਰਟ ਤੇ ਹੀ, ਤੁਸੀਂ ਸਮਝੋ ਕਿ ਉੱਥੋਂ ਖਰੀਦੇ ਤਾਂ ਹੈ ਨਹੀਂ, ਲਿਆਈਆਂ ਲੁਕਾ ਕੇ, ਵੀ ਪਾਏ ਹੋਏ ਪੂਰੇ ਕੱਪੜੇ ਜਦੋਂ ਉਤਰਦੀਆਂ ਨੇ ਏਅਰਪੋਰਟ ਤੇ ਉਤਰ ਕੇ ਪਹਿਲਾਂ ਚੇਂਜ ਕਰਨਗੀਆਂ ਵੀ ਉਹ ਨੰਗੇਜ਼ ਵਾਲੇ ਕੱਪੜੇ ਪਾ ਲਈਏ, ਫਿਰ ਬਾਹਰ ਨਿਕਲਣਾ। ਯਾਨੀ ਇੱਥੋਂ ਦੀ ਚੜ੍ਹੀ ਤੇ ਉੱਥੋਂ ਦੀ ਉਤਰੀ ਬੇਟੀ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ, ਕਿਉਂਕਿ ਉਹਨਾਂ ਨੂੰ ਇਹ ਸਾਰੀਆਂ ਚੀਜ਼ਾਂ ਸੋਸ਼ਲ ਮੀਡੀਆ ਤੇ ਪਰੋਸੀਆਂ ਜਾ ਚੁੱਕੀਆਂ। ਸੋ ਪਹਿਲਾ ਜਿਹੜਾ ਉਹਨਾਂ ਦਾ ਰੁਝਾਨ ਸ਼ੁਰੂ ਹੁੰਦਾ ਵੀ ਅਸੀਂ ਤਾਂ ਜੀ ਪਹਿਲਾਂ ਇਹ ਘਟਾਈਏ ਕੰਮ, ਜਿਹੜਾ ਸਾਨੂੰ ਰੋਕ ਲੱਗੀ ਅਸੀਂ ਇਸ ਦੇ ਉਲਟ ਚੱਲੀਏ। ਹੁਣ ਉਹਦੇ ਨਾਲ ਸਮਝੋ ਵੀ ਉੱਥੇ ਜਾ ਕੇ ਉਹਨੂੰ ਦਿਖਦਾ ਵੀ ਐਕਸਟਰੀਮ ਪੈਸਾ ਤੇ ਮੈਂ ਦਿਨ ਰਾਤ ਦੀ ਮਿਹਨਤ, ਸੋ ਮੈਂ ਕੀ ਢੰਗ ਅਪਣਾਵਾਂ। ਇਹੀ ਕਾਰਨ ਹੈ ਕਿ ਜਦੋਂ ਖਬਰਾਂ ਆਉਂਦੀਆਂ ਨੇ ਕਿ ਸਾਡੀਆਂ ਬੱਚੀਆਂ ਜਿਸਮ ਫਰੋਸ਼ੀ ਵੱਲ ਤੁਰੀਆਂ, ਮੈਂ ਸਾਰੀਆਂ ਤੇ ਉਂਗਲ ਨਹੀਂ ਚੱਕ ਰਹੀ, ਪਰ ਜੋ ਤੁਰੀਆਂ, ਜੋ ਕਿ ਸਾਰਿਆਂ ਦੀ ਜਿਹਦੀਆਂ ਜਿਨ੍ਹਾਂ ਦੀਆਂ ਖਬਰਾਂ ਛਪ ਚੁੱਕੀਆਂ, ਜਿਨ੍ਹਾਂ ਦੇ ਸਬੂਤ ਨੇ, ਉੱਥੋਂ ਦੇ ਨੈਸ਼ਨਲ ਫਿਗਰਸ ਨੇ, ਤੋ ਇਹ ਸਾਰੀ ਦੇ ਵਿੱਚ ਕਾਰਨ ਸਿਰਫ ਇਹੋ ਕਿ ਕਮਾਉਣਾ ਪੈਸਾ ਹੈ, ਉਹ ਵੀ ਛੇਤੀ। ਹੁਣ ਆਉਂਦੇ ਹਾਂ ਜੀ ਇਹ ਘਰੇਲੂ ਜਿਸ ਤਰੀਕੇ ਦੇ ਬਹੁਤ ਸਾਰੇ ਜੋ ਹੁਣੇ ਜੇ ਅੱਜ ਦੀ ਵੀ ਖਬਰ ਸੀ ਕਿ ਕੋਈ ਬੀਜੇਪੀ ਦਾ ਹੀ ਕੋਈ ਲੀਡਰ ਸੀ ਜਿਸਨੇ ਆਪਣੀ ਧੀ ਨੂੰ ਜਬਰੀ ਵਿਆਹ ਕਰਨ ਬਾਰੇ ਲਾਇਆ ਤੇ ਕਿਵੇਂ ਉਹਦੇ ਖਿਲਾਫ ਐਫ ਆਈ ਆਰ ਵੀ ਹੋਈ। ਸੋ ਅਸੀਂ ਬੇਟੀਆਂ ਤੇ ਜਿੰਨੀਆਂ ਵੱਧ ਰਿਸਟ੍ਰਿਕਸ਼ਨਸ ਲਾ ਰਹੇ ਹਾਂ, ਜਿੰਨਾ ਵੀ ਆਪਣੀ ਮਰਜ਼ੀ ਨਾਲ ਅਸੀਂ ਤੋਰਾਂਗੇ, ਉਹ ਜਿਹੜਾ ਅੰਦਰਲਾ ਵਿਦਰੋਹ ਹੈ ਉਹ ਖੜਾ ਹੋ ਜਾਂਦਾ ਜੀ ਵੀ ਮੈਂ ਤਾਂ ਇਹਦੇ ਉਲਟ ਹੀ ਜਾਣਾ, ਮੈਂ ਆਪਣੀ ਮਰਜ਼ੀ ਹੀ ਕਰਨੀ ਹੈ। ਤੁਹਾਡੇ ਸਾਹਮਣੇ ਹੈ ਕਿ ਉੱਥੇ ਜਾ ਕੇ ਉਹ ਹਨੀਮੂਨ ਤੇ ਹੀ ਸਾੜ ਕੇ ਸੁਆਹ ਕਰ ਦਿੰਦੀਆਂ ਨੇ ਕਿ ਇਹ ਯਾਨੀ ਉਸ ਨੂੰ ਇਨਕਾਰੀ ਹੋ ਜਾਂਦੀਆਂ ਨੇ। ਇਹ ਸਾਰਾ ਕਿਉਂ ਹੋ ਰਿਹਾ? ਅਲਟੀਮੇਟਲੀ ਇਹ ਸਭ ਕੁਝ ਕਿੱਥੋਂ ਪਰੋਸਿਆ ਜਾਂਦਾ? ਸੋਸ਼ਲ ਮੀਡੀਆ, ਜਿਸ ਤੇ ਕੋਈ ਰੋਕ ਟੋਕ ਨਹੀਂ। ਤੁਸੀਂ ਅੱਜ ਅਕਲ ਦੀ ਗੱਲ ਕਰ ਲਓ, ਕਿਤੇ ਤੁਸੀਂ ਜਿਹੜੀ ਚੰਗੀ ਕ੍ਰਿਟਿਸਿਜ਼ਮ, ਹੈਲਦੀ ਕ੍ਰਿਟਿਸਿਜ਼ਮ ਸ਼ੁਰੂ ਕਰੋ, ਤੁਹਾਡੇ ਤੇ ਰੋਕ ਲਾ ਦੇਣਗੇ ਵੀ ਇਹ ਤਾਂ ਨਹੀਂ ਗੱਲ ਚੱਲ ਸਕਦੀ। ਤੁਸੀਂ ਜਿੰਨਾ ਗਲਤ ਢੰਗ ਨਾਲ ਜਿੰਨਾ ਯਾਨੀ ਨੈਗੇਟਿਵਿਟੀ ਖਿਲਾਰ ਸਕਦੇ ਹੋ ਉਹ ਤੁਸੀਂ ਕਰ ਲਓ, ਜਾਂ ਫਿਰ ਸੋਸ਼ਲ ਮੀਡੀਆ ਨੂੰ ਟਰਨ ਕਿਵੇਂ ਕਰਾਉਣਾ, ਯਾਨੀ ਸਾਡੀਆਂ ਸਰਕਾਰਾਂ ਹੀ ਉਸ ਪਾਸੇ ਨੂੰ ਤੁਰੀਆਂ ਹੋਈਆਂ ਕਿ ਜਿਹੜੇ ਬੱਚਿਆਂ 'ਚ ਬਹੁਤ ਵੱਧ, ਨੌਜਵਾਨ ਬੱਚਿਆਂ 'ਚ ਜਿੱਥੇ ਬਹੁਤ ਜ਼ਿਆਦਾ ਉਹਨਾਂ ਦੇ ਅੰਦਰਲੀ ਤਾਕਤ ਕਿ ਅਸੀਂ ਕੁਛ ਕਰਨਾ, ਕੁਛ ਬਦਲਾਅ ਲਿਆਉਣਾ, ਨੂੰ ਝੁਕਾ ਇਸ ਪਾਸੇ ਨੂੰ ਤੋਰ ਦਿਓ ਕਿ ਭਾਈ ਤੁਹਾਡੇ ਸੋਚਣ ਸਮਝਣ ਦਾ, ਬੌਧਿਕ ਵਿਕਾਸ ਦਾ ਸੈਂਟਰ ਗਾਇਬ ਹੋ ਜਾਏ, ਤੁਸੀਂ ਸਿਰਫ ਇਹਨਾਂ ਪਾਸਿਆਂ ਵੱਲ ਰੁੱਝੇ ਰਹੋ, ਟਿਕਟੌਕ ਕਰੋ, ਤੁਸੀਂ ਇੱਧਰ ਦੀਆਂ ਵੀਡੀਓਜ਼ ਬਣਾਓ, ਪਰ ਜਦੋਂ ਤੁਹਾਨੂੰ ਗੱਲ ਆਏਗੀ ਵੀ ਆਪਣੇ ਅੰਦਰ ਸੂਬੇ 'ਚ ਕੀ ਹੋ ਰਿਹਾ, ਕੀ ਤੁਹਾਡੀਆਂ ਲੋੜਾਂ ਨੇ, ਕੀ ਤੁਹਾਡੇ ਹੱਕ ਨੇ, ਉਹ ਭੁੱਲ ਜਾਓ, ਤੁਸੀਂ ਇਸ ਪਾਸੇ ਨੂੰ ਤੁਰੀ ਜਾਓ। ਤੁਸੀਂ ਸੁਖਵਿੰਦਰ ਜੀ ਅੱਜ ਅੱਜ ਚੜਾ ਕੇ ਦੇਖ ਲਓ ਅਪਲੋਡ ਕਰਕੇ ਕਿ ਆਹ ਪੰਜਾਬ ਦੀਆਂ ਲੋੜਾਂ ਨੇ, ਇੱਥੇ ਅਸੀਂ ਗਲਤ ਜਾ ਰਹੇ ਹਾਂ, ਆਹ ਠੀਕ ਹੋਣਾ ਚਾਹੀਦਾ, ਤੁਹਾਡੀ ਵੀਡੀਓ ਨਹੀਂ ਚੱਲੇਗੀ, ਉਸ ਤੇ ਰੋਕ ਲਾਤੀ ਜਾਏਗੀ। ਪਰ ਜਿੰਨੀ ਤੁਸੀਂ ਆਹ ਚੀਜ਼ਾਂ ਅੱਗੇ ਲਿਆਓਗੇ, ਕਿਉਂਕਿ ਚਾਹੁੰਦੀਆਂ ਨੇ ਸਰਕਾਰਾਂ ਕਿ ਇਹ ਇਹੋ ਜਿਹੇ ਕੇਸਾਂ ਵਿੱਚ ਉਲਝ ਜਾਣ ਵੀ ਇੱਥੇ ਗੋਲੀ ਚੱਲੀ, ਇੱਥੇ ਆਹ ਚੱਲਿਆ, ਇੱਥੇ ਇੰਨਾ ਪੈਸਾ ਲੱਭਿਆ, ਇੱਥੇ ਡਰੱਗਸ ਏਦਾਂ ਆਈਆਂ, ਇੱਥੇ ਗੈਂਗ ਵਾਰ ਹੋਈ ਆ, ਯਾਨੀ ਇਹ ਸਾਰੇ ਦੇ ਸਾਰੇ ਜਿੰਨੇ ਵੀ ਤੁਸੀਂ ਦੇਖੋ, ਇੱਕ ਦੋ ਜਾਂ ਤਿੰਨ ਨਹੀਂ, ਹਾਈਲਾਈਟ ਜਿੰਨੇ ਕੇਸ ਨੈਸ਼ਨਲ ਮੀਡੀਆ ਤੇ ਹੁੰਦੇ ਨੇ, ਉਹ ਹੈਰਾਲਡ ਕੇਸ ਤੋਂ ਲੈ ਕੇ ਤੁਸੀਂ ਜਿੰਨਾ ਮਰਜ਼ੀ ਦੇਖ ਲਓ, ਘਪਲਿਆਂ ਤੇ ਬਹੁਤ ਜ਼ਿਆਦਾ ਫੋਕਸ ਹੁੰਦਾ ਸਵੇਰ ਤੋਂ ਰਾਤ ਤੱਕ, ਇੱਕ ਵਾਰ ਦੋ ਵਾਰ ਕਤਲ ਹੋਏ, ਚਾਲੀ ਵਾਰ, ਯਾਨੀ ਇਹੀ ਚੀਜ਼ਾਂ 'ਚ ਸਾਨੂੰ ਦਿਖਾਇਆ ਜਾਂਦਾ ਤਾਂ ਕਿ ਸਾਡੀ ਨੌਜਵਾਨ ਪੀੜ੍ਹੀ ਕਿਤੇ ਹੱਕਾਂ ਲਈ ਉੱਠ ਕੇ ਆਵਾਜ਼ ਨਾ ਕੱਢੇ, ਉਹ ਸਿਰਫ ਇਹਨਾਂ ਇੱਧਰ ਸੱਜੇ ਕਦੇ ਖੱਬੇ, ਯਾਨੀ ਇੱਧਰ ਨੂੰ ਤੁਰਦੀ ਰਹੇ।
ਬਿਲਕੁਲ।
ਪਰ ਉਹਦਾ ਨਤੀਜਾ ਤੁਹਾਡੇ ਸਾਹਮਣੇ ਹੈ ਕਿ ਸਭ ਤੋਂ ਵੱਧ ਮਾਰ ਪੈ ਰਹੀ ਜੇ ਸਾਡੇ ਜਿਹੜੇ ਰਿਸ਼ਤੇ, ਜੋ ਪਰਿਵਾਰਕ ਰਿਸ਼ਤੇ ਜੋ ਤਿੜਕਦੇ ਜਾਂਦੇ ਨੇ, ਟੁੱਟਦੇ ਜਾਂਦੇ ਨੇ, ਕਿਉਂਕਿ ਅਸੀਂ ਇਹ ਸਾਂਝ ਸਿਖਾਈ ਨਹੀਂ। ਨਿੱਕੇ ਬੱਚੇ ਨੂੰ ਪਹਿਲੀ ਵੀਡੀਓ ਜਿਹੜੀ ਅੱਗੇ ਰੱਖ ਦਿੰਦੀ ਰੱਖ ਦਿੱਤੀ ਜਾਂਦੀ ਹੈ ਕਾਰਟੂਨਸ ਦੀ, ਉਹਦੇ 'ਚ ਸਿਰਫ ਮਾਰ ਕੁਟਾਈ, ਗੋਲੀਆਂ, ਇਹੋ ਜਿਹੀਆਂ ਚੀਜ਼ਾਂ ਨੇ। ਉੱਥੋਂ ਸ਼ੁਰੂ ਹੋਇਆ। ਤੁਸੀਂ ਲੇਟੈਸਟ ਜਿੰਨੀਆਂ ਵੀ ਤੁਸੀਂ, ਮੈਂ ਕਹਿ ਰਹੀ ਹਾਂ ਕਿ ਤੁਸੀਂ ਭਾਵੇਂ ਫਿਲਮਾਂ ਆਪਣੀਆਂ ਦੇਖ ਲਓ ਸਾਡੀਆਂ ਜਾਂ ਤੁਸੀਂ ਬਾਹਰਲੀਆਂ ਦੇਖਣੀਆਂ ਜੇ, ਉਹਦਾ ਪਹਿਲਾ ਲਫ਼ਜ਼ ਉੱਪਰ ਲਿਖਿਆ ਆਉਂਦਾ ਵਾਇਲੈਂਸ। ਤਾਂ ਵਾਇਲੈਂਸ ਕਿੱਥੋਂ ਆਈ? ਉਹਦੇ ਵਿੱਚ ਦੂਸਰਾ ਲਫ਼ਜ਼ ਲਿਖਿਆ ਹੁੰਦਾ ਸੈਕਸ। ਇਹ ਤੁਸੀਂ ਲਾਈਨਾਂ ਪੜ੍ਹੋ, ਇਹ ਦੋ ਚੀਜ਼ਾਂ।
ਹੂੰ। ਬਿਲਕੁਲ।
ਤੇ ਜਿਸ ਢੰਗ ਦੀਆਂ ਤੁਸੀਂ ਕਿਸੇ ਹੀ ਮੀਡੀਆ ਦੇ ਟੌਪ ਤੇ, ਨੈਟਫਲਿਕਸ ਇੱਧਰ ਜੋ, ਯਾਨੀ ਜੋ ਮਰਜ਼ੀ ਖੋਲ ਕੇ ਦੇਖ ਲਓ, ਤੁਹਾਨੂੰ ਨਿਊਡਿਟੀ ਐਕਸਟਰੀਮ, ਉਹਨਾਂ 'ਚ ਇਹੋ ਜਿਹੇ ਕਿ ਜਿੱਥੇ ਤੁਸੀਂ ਫੈਮਿਲੀ ਨਾਲ ਬੈਠ ਹੀ ਨਹੀਂ ਸਕਦੇ। ਤੁਹਾਨੂੰ ਜੇ ਚਾਰ ਦੋਸਤਾਂ ਮਿੱਤਰਾਂ ਨਾਲ ਆਪਣੇ ਨਾਲ ਬੈਠੇ ਹੋ ਤਾਂ ਕਈ ਵਾਰ ਆਪਣੇ ਬੱਚਿਆਂ ਨੂੰ ਪਰਾਂ ਕਰਨਾ ਪੈਂਦਾ, ਜੀ ਤੁਸੀਂ ਜਾਓ, ਇਹ ਐਕਸਟਰੀਮ ਹੋ ਗਿਆ। ਉਹ ਕੌਣ ਖੁੱਲ੍ਹ ਦੇ ਰਿਹਾ? ਤੇ ਤੁਹਾਨੂੰ ਲੱਗਦਾ ਵੀ ਬੱਚਿਆਂ ਨੂੰ ਉੱਥੋਂ ਉਠਾ ਦਿਓ ਤੇ ਉਹਨਾਂ ਨੂੰ ਪਤਾ ਨਹੀਂ ਹੁੰਦਾ? ਉਹ ਸਾਡੇ ਤੋਂ ਦਸ ਗੁਣਾ ਵੱਧ ਜਾਣਦੇ ਹੁੰਦੇ ਨੇ, ਕਿਉਂਕਿ ਉਹਨਾਂ ਦੇ ਹੱਥਾਂ 'ਚ ਮੋਬਾਈਲ ਨੇ, ਉਹ ਪਹਿਲਾਂ ਹੀ ਜਾਣਦੇ ਨੇ।
ਮੈਂ ਬਤੌਰ ਬੱਚਿਆਂ ਦੀ ਡਾਕਟਰ ਹੀ ਦੱਸ ਰਹੀ ਹਾਂ ਕਿ ਜੋ ਉਹਨਾਂ ਤੋਂ ਸਾਨੂੰ ਸਵਾਲ ਕਈ ਵਾਰ ਉਹ ਪੁੱਛਦੇ ਨੇ, ਉਹ ਸਾਨੂੰ ਜਵਾਬ ਦੇਣੇ ਔਖੇ ਹੋ ਜਾਂਦੇ ਨੇ ਕਿ ਇਹ ਜਿੱਥੇ ਤੱਕ ਅਸੀਂ ਆਮ ਆਪਸ 'ਚ ਗੱਲ ਕਰ ਸਕਦੇ ਹੋਈਏ, ਉਸ ਤੋਂ ਵੀ ਕਿਤੇ ਉਤਾਂਹ ਦੀ ਇਹ ਪੁੱਛ ਰਹੇ ਨੇ, ਤੇ ਇਹ ਇਸ ਤਰ੍ਹਾਂ ਦੀ ਗੱਲ ਦਾ ਕਿਵੇਂ ਜਵਾਬ ਇਹਨਾਂ ਨੂੰ ਦਈਏ ਕਿ ਇਹ ਵਲਗਰ ਨਾ ਲੱਗੇ। ਇੰਨਾ ਮਤਲਬ ਸਾਡੇ ਲਈ ਵੀ ਰਿਸਟ੍ਰਿਕਸ਼ਨ ਹੋ ਜਾਂਦੀ ਹੈ ਕਿ ਬੱਚੇ ਇੰਨੇ ਐਡਵਾਂਸਡ ਹੋ ਚੁੱਕੇ ਨੇ। ਤੇ ਮਾਪਿਆਂ ਨਾਲ ਗੱਲ ਕਰੋ, ਕਹਿਣਗੇ ਜੀ ਸਾਡੇ ਤਾਂ ਬਿਲਕੁਲ ਗਊ ਹੈ ਅੰਦਰ ਹੈ ਜੀ, ਉਹਨੂੰ ਤਾਂ ਪਤਾ ਹੀ ਨਹੀਂ। ਤੇ ਉਹ ਅਗਲੀ ਬੱਚੀ ਆ ਕੇ ਗੱਲ ਕਰਦੀ ਹੁੰਦੀ ਹੈ ਇਕੱਲੀ ਬੈਠ ਕੇ, ਜੀ ਮੈਂ ਛੇ ਨਾਲ ਤਾਂ ਜਾ ਆਈ ਹਾਂ, ਦੱਸੋ ਜੀ ਹੁਣ ਕਿਵੇਂ ਰੋਕਣਾ, ਅੱਗੋਂ ਕੀ ਪ੍ਰੀਕਾਸ਼ਨਸ ਲਵਾਂ। ਇਹ ਇਹਦੇ ਕੀ ਗੱਲ ਕਰੀਏ ਅਸੀਂ, ਕੀ ਇਹਦੇ ਨਾਲ ਕੀ ਕੰਪੈਰੀਜ਼ਨ ਕਰੀਏ? ਵੀ ਜੇ ਮਾਪਿਆਂ ਨਾਲ ਗੱਲ ਕਰੀਏ ਉਹ ਗਲਾ ਵੱਢਣ ਨੂੰ ਆਉਂਦੇ, ਨਹੀਂ ਜੀ ਸਾਡੇ ਤੁਸੀਂ ਲਾਂਛਨ ਲਾ ਰਹੇ ਹੋ, ਤੇ ਜਦ ਕਿ ਅਸਲੀਅਤ ਕੁਛ ਹੋਰ ਹੁੰਦੀ ਜੇ। ਜੇ ਇੰਨੀ ਭਾਰੀ ਗਿਣਤੀ ਵਿੱਚ ਅਸੀਂ ਦੇਖ ਰਹੇ ਹਾਂ ਕਿ ਬੇਟੀਆਂ ਜੋ ਹੁਣ ਇੱਕ ਜਾਂ ਦੋ ਤਾਂ ਨਹੀਂ, ਹੁਣ ਤਾਂ ਇੰਨੇ ਕੇਸ ਹੋ ਚੁੱਕੇ ਨੇ ਕਿ ਕੋਈ ਯਾਨੀ ਕੋਈ ਹਿਸਾਬ ਕਿਤਾਬ ਹੀ ਲਾਣਾ ਔਖਾ ਹੋਇਆ ਪਿਆ, ਜਿਸ ਢੰਗ ਨਾਲ ਅਸੀਂ ਵੀ ਐਕਸਟਰਾ ਮੈਰਿਟਲ ਰਿਲੇਸ਼ਨਸ਼ਿਪਸ ਦੇਖ ਰਹੇ ਹਾਂ।
ਹੂੰ
ਉਹਨਾਂ 'ਚ ਜਿੱਥੇ ਤੱਕ ਦਾ ਅਸੀਂ ਉਸ ਬੇਟੀ ਦਾ ਕਿਰਦਾਰ ਬਣਾਇਆ ਕਿ ਬਈ ਇੱਥੇ ਤੱਕ ਦੀ ਬਰਦਾਸ਼ਤ ਕਰ ਸਕਦੀ ਹੈ, ਤਾਂ ਉਹ ਤਾਂ ਨਿਭਦੇ ਜਾਂਦੇ ਨੇ ਵੀ ਤੁਸੀਂ ਉੱਧਰ ਨੂੰ ਤੁਰ ਲਓ, ਅਸੀਂ ਉੱਧਰ ਨੂੰ ਤੁਰ ਲਏ, ਅਸੀਂ ਆਪੋ ਆਪਣੇ ਰਿਸ਼ਤੇ ਗੰਢ ਲਏ, ਆਪਣੋ ਆਪਣੇ ਸਰੀਰਕ ਸੰਬੰਧ ਬਣਾ ਲਏ, ਤੁਸੀਂ ਅਸੀਂ ਇੱਧਰ ਤੇ ਤੁਸੀਂ ਉੱਧਰ, ਤੇ ਉਹ ਉੱਪਰ ਇੱਕ ਉਛਾੜ ਚਾੜ ਲੈਂਦੇ ਨੇ ਦਿਖਾਵੇ ਲਈ। ਤੇ ਜੇ ਟੋਲਰੈਂਸ ਨਹੀਂ ਹੈ ਕਿ ਹਵਸ ਸਿਰੇ ਦੀ ਵੱਧ ਚੁੱਕੀ ਹੈ, ਤਾਂ ਫਿਰ ਉਹਦਾ ਅਸੀਂ ਦੂਜਾ ਪਹਿਲੂ ਦੇਖ ਰਹੇ ਹਾਂ ਜੋ ਸਾਡੇ ਸਾਹਮਣੇ ਵਿਗੜਿਆ ਹੋਇਆ ਚਿਹਰਾ ਸਾਹਮਣੇ ਆਉਂਦਾ, ਕਿ ਜਿੱਥੇ ਉਹ ਬਦਲਾ ਲਊ ਨੀਤੀ ਇੰਨੀ ਜ਼ਿਆਦਾ ਹੁੰਦੀ ਜੇ, ਇੰਨੀ ਜ਼ਿਆਦਾ ਕਿ ਜਿਵੇਂ ਇੱਕ ਪਾਸੇ ਉਹ ਕਹਿੰਦੇ ਨੇ ਕਿ ਔਰਤ ਨਾਲ ਇੰਨਾ ਉਹਨੂੰ ਖਿੱਝ ਸੀ ਕਿ ਔਰਤ ਨੂੰ ਮਾਰਨ ਤੋਂ ਬਾਅਦ ਉਹਦੀ ਲਾਸ਼ ਨੂੰ ਵੀ ਠੁੱਡੇ ਮਾਰਦਾ ਰਿਹਾ, ਉਸ ਤੋਂ ਬਾਅਦ ਵੀ ਚਾਕੂ ਮਾਰਨ ਤੋਂ ਬਾਅਦ ਵੀ ਉਹਨੂੰ ਮਾਰਦਾ ਰਿਹਾ, ਯਾਨੀ ਮਨ ਅੰਦਰਲੀ ਨਫ਼ਰਤ ਇੰਨੀ ਹੈ। ਬਿਲਕੁਲ ਉਸੇ ਤਰ੍ਹਾਂ ਇੱਕ ਔਰਤ ਜੇ ਬਦਲਾ ਲਊ ਨੀਤੀ ਤੇ ਆਂਦੀ ਹੈ ਤਾਂ ਉਹ ਵੀ ਇਸੇ ਹੀ ਤਰੀਕੇ ਵੀ ਸਾੜਤਾ, ਐਸਿਡ ਚ ਪਾਤਾ, ਯਾਨੀ ਸਿਖਰ ਉਸ ਹੱਦ ਤੱਕ ਅਸੀਂ ਲੈ ਗਏ ਹਾਂ। ਇਹ ਵਾਇਲੈਂਸ ਸਾਨੂੰ ਜੰਮਦੇ ਸਾਰ ਛੇ ਮਹੀਨੇ ਤੇ ਅੱਗੋਂ ਦਿਖਾਣੀ ਸ਼ੁਰੂ ਕਰ ਦਿੰਦੇ ਨੇ। ਅੱਗੋਂ ਹਰ ਪਿਕਚਰ, ਹਰ ਤੁਸੀਂ ਜਿਹੜੀ ਮਰਜ਼ੀ ਥੀਏਟਰ 'ਚ ਵੜ ਜਾਓ, ਤੁਸੀਂ ਇਹੋ ਜਿਹੀਆਂ ਚੀਜ਼ਾਂ ਹੀ, ਮਾਰ ਧਾੜ, ਗੋਲੀਆਂ, ਬੰਦੂਕਾਂ, ਇਸ ਤੋਂ ਇਲਾਵਾ ਤੁਹਾਨੂੰ ਜਦ ਕੁਝ ਹੋਰ ਦਿਖ ਹੀ ਨਹੀਂ ਰਿਹਾ ਤਾਂ ਤੁਸੀਂ ਉਸੇ ਰਾਹ ਹੀ ਤੁਰੋਗੇ।